ਅਸ਼ਰਦ ਅਸ਼ਵਾਲ ਕੁਸ਼ੂਰੀ ਆਏ ਅੱਜਾ ਜੀ ਨਾ ਜੀ ਜੋ ਇੱਥੇ ਸਮੱਸਿਆ ਹੈਗੀ ਹੈ ਕਚਰੇ ਦੀ ਕੂੜੇ ਦੇ ਢੇਰ ਦੀ ਤੇ ਪੋਲੂਸ਼ਨ ਦੀ ਜੋ ਇਸ ਇਲਾਕੇ ਵਿੱਚ ਜੀਣਾ ਨਰਕ ਬਣਿਆ ਪਿਆ ਲੋਕਾਂ ਦੀ ਜ਼ਿੰਦਗੀ ਦੁੱਬਰ ਹੋਈ ਪਈ ਹੈਗੀ ਹੈ ਪੰਜਾਂ ਸੱਤਾਂ ਕਲੋਨੀਆਂ ਦੀ ਔਰ ਖਾਸ ਕਰਕੇ ਜਦੋਂ ਹਵਾ ਚੱਲਦੀ ਹੈਗੀ ਹੈ ਔਰ ਜਿੰਨਾ ਇੱਥੋਂ ਮਤਲਬ ਬਦਬੂ ਜਾ ਮਤਲਬ ਜਿਹੜੀ ਗੰਦੀ ਹਵਾ ਆ ਉਹ ਮਹੱਲਿਆਂ ਜਾਂਦੀ ਹੈਗੀ ਹੈ ਉਸ ਕਰਕੇ ਸਾਰੇ ਲੋਕਾਂ ਵਾਸਤੇ ਬੜੀ ਦਿੱਕਤ ਪੇਸ਼ ਆ ਰਹੀ ਹੈ ਔਰ ਇਹ ਕਾਫੀ ਹਫ਼ਤਿਆਂ ਤੋਂ ਇਹ ਜਿਹੜਾ ਲਗਾਤਾਰ ਇਹ ਪ੍ਰਦੂਸ਼ਣ ਦਾ ਜੋ ਲੈਵਲ ਹੈ ਉਹ ਵੱਧਦਾ ਪਿਆ ਹੈਗਾ ਹੈ ਅ ਬਾਕੀ ਕੋਈ ਪਹਿਲਾਂ ਕੱਲਾ ਹੀ ਨਹੀਂ ਕਿ ਟੀਅਰ ਲੱਗਿਆ ਹੋਇਆ ਬਲਕਿ ਅੱਗ ਲਾਤੀ ਜਾਂਦੀ ਬੜੀਆਂ ਖਤਰਨਾਕ ਗੈਸਾਂ ਪੈਦਾ ਹੁੰਦੀਆਂ ਜਿਹੜੇ ਕਿ ਮਿਰੁਕੀ ਫੇਫੜਿਆਂ ਵਾਸਤੇ ਵੀ ਖਾਸ ਤੌਰ ਤੇ ਬੱਚਿਆਂ ਤੇ ਬਜ਼ੁਰਗਾਂ ਵਾਸਤੇ ਉਹ ਬੜੀਆਂ ਖਤਰਨਾਕ ਹੈਗੀਆਂ ਅੱਜ ਕੱਲ ਮਾਡਰਨ ਜ਼ਮਾਨਾ ਹੈਗਾ ਦੁਨੀਆ ਦੇ ਮਤਲਬ ਜਿਹੜੀ ਕੂੜੇ ਦੀ ਮੈਨੇਜਮੈਂਟ ਹੈਗੀ ਹੈ ਜਾਂ ਵੇਸਟ ਮੈਨੇਜਮੈਂਟ ਹੈ ਉਹਦੇ ਬੜੇ ਵਿਗਿਆਨਕ ਤਰੀਕੇ ਆ ਚੁੱਕੇ ਹੈਗੇ ਆ ਘਰ ਦੇ ਲੈਵਲ ਤੇ ਸਾਰਟ ਆਊਟ ਕਰਕੇ ਪਲਾਸਟਿਕ ਇੱਕ ਪਾਸੇ ਜਿਹੜਾ ਸਬਜ਼ੀਆਂ ਵਾਲਾ ਕੂੜਾ ਇੱਕ ਪਾਸੇ ਤੇ ਦੂਜਾ ਕੂੜਾ ਇੱਕ ਪਾਸੇ ਉਹਨਾਂ ਤਿੰਨਾਂ ਨੂੰ ਲਿਆਂ ਸਾਰ ਵੱਡੇ ਵੱਡੇ ਪਲਾਂਟ ਹੈਗੇ ਸੇਮ ਦੇ ਸੇਮ ਡੇ ਡਿਸਪੋਜ਼ ਕਰਕੇ ਉਹਨਾਂ ਨੂੰ ਕੋਈ ਸ਼ਹਿਰ ਜੇ ਇਸ ਤਰ੍ਹਾਂ ਢੇਰ ਨਹੀਂ ਲੱਗੇ ਮਿਲਣਗੇ ਤੁਹਾਨੂੰ ਅਮਰੀਕਾ ਦਾ ਜਾਂ ਜਿਹੜੇ ਯੂਰੋਪੀਅਨ ਕੰਟਰੀ ਹੈ ਜਾਂ ਚੀਨ ਵਰਗੇ ਨਵੇਂ ਮੁਕਸ ਵਿਕਸਿਤ ਮੁਲਕ ਹੈ ਉਹਨਾਂ ਦਾ AQ ਇੰਡੈਕਸ ਟੈਸ਼ਿੰਗ ਹਾਈ ਵਰਗੇ ਸ਼ਹਿਰਾਂ ਦਾ ਉਹ 8-10 12 ਹੈਗਾ ਤੇ ਦਿੱਲੀ ਵਰਗੇ ਸ਼ਹਿਰਾਂ ਦਾ AQ ਇੰਡੈਕਸ 350-400 ਹੈਗਾ ਪਟਿਆਲੇ ਵੀ ਇੱਕ ਇੰਡੈਕਸ 150 ਦੇ ਉੱਪਰ ਹੈਗਾ। ਸੋ ਵਿੱਚ ਹਾਲਾਂਕਿ ਇੱਥੇ ਕੋਈ ਇੰਡਸਟਰੀ ਨਹੀਂ ਹੈ, ਕੋਈ ਹੋਰ ਪੋਲੂਸ਼ਨ ਨਹੀਂ ਹੈ। ਉਹਨੇ ਦਿੱਲੀ ਜਿਹੀ ਨਹੀਂ ਟ੍ਰੈਫਿਕ ਵੀ ਨਹੀਂ ਹੈ। ਹਾਲਾਂਕਿ ਬਹੁਤ ਅੱਗੀ ਹੈ ਪਰ ਦਿੱਲੀ ਵਰਗਾ ਹਾਲ ਇੱਥੇ ਨਹੀਂ ਹੈਗਾ। ਪਰ ਫਿਰ ਵੀ ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈਗੀ ਹੈ, ਇਹ ਸਰਕਾਰ ਦੀ ਪ੍ਰਾਇਓਰਟੀ ਹੋਣੀ ਚਾਹੀਦੀ ਹੈਗੀ ਹੈ। ਕੱਲ ਨੂੰ ਬਿਮਾਰੀਆਂ ਫੈਲ ਗਈਆਂ। ਫਿਰ ਮਤਲਬ ਇਹ ਇੱਕ ਤਾਂ ਚਰਚਾ ਹੋਊਗੀ ਸਾਰੇ ਪਾਸੇ। ਇੱਕ ਸਰਕਾਰ ਦੇ ਸਾਧਨ ਸਰੋਤ ਲੱਗਣਗੇ। ਇੱਕ ਲੋਕਾਂ ਦੀ ਜ਼ਿੰਦਗੀਆਂ ਜਾਣ ਗਈਆਂ। ਸੋ ਹੁਣ ਮੌਕੇ ਸਰ ਸਰਕਾਰ ਨੂੰ ਦਖਲ ਦੇ ਕੇ ਇਸ ਕੂੜੇ ਦੀ ਵਿਗਿਆਨਕ ਤੌਰ ਤੇ ਸਾਇੰਟਿਫਿਕਲੀ ਇਹਦੀ ਦਾ اور ਰੱਗੇ ਵਾਸਤੇ ਟੀਹ ਨਾ ਲੱਗਣ ਉਹਦਾ ਪੱਕਾ ਇੰਤਜ਼ਾਮ ਕਰਨਾ ਚਾਹੀਦਾ ਚਾਹੇ ਸਰਕਾਰ ਦੇ ਕੋਈ ਸਾਧਨ ਇਸ ਕੰਮ ਵਾਸਤੇ ਉਹਨਾਂ ਨੂੰ ਸਪੈਸ਼ਲ ਵੀ ਕਿਉਂ ਨਾ ਲਾਣੇ ਪੈਣ ਚਾਹੇ ਮਤਲਬ ਜੇ ਹੋਰ ਸਰਕਾਰ ਇਹ 10 ਦੇ ਪੈਸੇ ਖਰਚ ਕਰਦੀ ਹੈ ਐਡਵਰਟਾਈਜ਼ਮੈਂਟਾਂ ਦੇ ਪੈਸੇ ਖਰਚ ਕਰਦੀ ਹੈ ਹੈਲੀਕਾਪਟਰਾਂ ਦੇ ਜਹਾਜ਼ਾਂ ਦੇ ਪੈਸੇ ਖਰਚ ਕਰਦੀ ਹੈ ਆਪਣੇ ਲੀਡਾਂ ਦੀ ਢੋਆ ਢੁਆਈ ਤੇ ਉਹਨਾਂ ਕਾੜਾ ਮਾਰ ਕੇ ਇਹ ਪਟਿਆਲੇ ਦਾ ਜਬ ਬਾਕੀ ਵੀ ਮੈਂ ਪੰਜਾਬ ਦਾ ਕਹੂੰਗਾ ਜਿਹੜਾ ਪ੍ਰਦੂਸ਼ਣ ਹੈ ਕੂੜੇ ਰਾਂ ਹੀ ਹੋ ਰਿਹਾ ਹੈਗਾ ਔਰ ਜੋ ਲੋਕਾਂ ਦੀ ਸਿਹਤ ਵਾਸਤੇ ਇੱਕ ਇੱਕ ਬਹੁਤ ਹੀ ਖਤਰਨਾਕ ਇੱਕ ਸਰੋਤ ਸਰੋਤ ਬਣਿਆ ਪਿਆ ਇਹ ਕੂੜੇ ਦਾ ਢੇਰ ਉਹ ਖਤਮ ਹੋਣਾ ਚਾਹੀਦਾ ਅੱਜ ਜਦੋਂ ਇੱਥੇ ਸਵੇਰੇ ਆਏ ਸੀਗਾ ਇੰਨੀ ਬਦਬੂ ਸੀਗੀ ਕਿ ਇੱਥੇ ਖਾਣਾ ਮੁਸ਼ਕਲ ਹੋ ਰਿਹਾ ਸੀਗਾ ਸੋ ਮੈਂ ਸਮਝਦਾ ਕਿ ਜਦੋਂ ਹਵਾ ਜਾਂਦੀ ਹੋਗੀ ਅੜਤਵਾਲ ਦੇ ਮਹੱਲਿਆਂ ਵਿੱਚ ਖਾਸ ਤੌਰ ਤੇ ਜਿਹੜੇ ਬਿਲਕੁਲ ਹੀ ਬਿਲਕੁਲ ਦੋ ਚਾਰ ਜਿਹਨੇ ਇੱਥੇ ਬੰਦੇ ਆਏ ਨੇ ਇਹ ਸਾਰੇ ਸ਼ੇਰੀਏ ਤੇ ਨਹੀਂ ਹੈਗੇ ਇਹ ਸਿਰਫ ਬਾਤਾਂ ਬਨਵਾਰੇ ਵਾਸਤੇ ਕੋਸ਼ਿਸ਼ ਜਿਹੜੇ ਚੇਤਨ ਹੈਗੇ ਆ ਜਿਹਦੇ ਲੋਕਾਂ ਦੀ ਸਿਹਤ ਵਾਸਤੇ ਚੇਤਨ ਹੈ ਜਿਹੜੇ ਪੰਜਾਬ ਦੀ ਹਵਾ ਵਾਸਤੇ ਚੇਤਨ ਹੈ ਮੇਰਾ ਮੈਂ ਨਾ ਸੰਦੀਪ ਸਿੰਘਲਾ ਜੀ ਨੇ ਕਾਂਗਰਸ ਸਪੋਰਟਸ ਪਰਸਨ ਨੇ ਔਰ ਬਹੁਤ ਸਾਰੇ ਕਾਉਂਸਲਰ ਸਹਿਬਾਨ ਨੇ ਮਤਲਬ ਪਟਿਆਲੇ ਦੇ ਅਲੱਗ-ਅਲੱਗ ਇਲਾਕਿਆਂ ਚ ਇਹ ਸਾਰੇ ਬੰਦੇ ਲੋਕਾਂ ਦੀ ਸਿਹਤ ਨੂੰ ਲੈ ਕੇ ਪਟਿਆਲੇ ਦੇ ਵਾਤਾਵਰਣ ਨੂੰ ਲੈ ਕੇ ਇਸ ਥਾਂ ਤੇ ਪੁੱਜੇ ਹੈਗੇ ਤਾਂ ਕਿ ਸਰਕਾਰ ਨੂੰ ਸੁਣਾਉਣੀ ਕੀਤੀ ਜਾ ਸਕੇ ਚਿਤਾਇਆ ਜਾ ਸਕੇ ਕਿ ਇਸ ਸਮੱਸਿਆ ਨੂੰ ਐਮਰਜੈਂਸੀ بیس ਤੇ ਇਹਨੂੰ ਚੁੱਕ ਕੇ ਇਹਦਾ ਜਿਹੜਾ ਕੂੜੇ ਦਾ ਜਿਹੜਾ ਡਿਸਪੋਜ਼ਲ ਹੈਗਾ ਇਹ ਉਹ ਵਿਗਿਆਨਕ ਢੰਗ ਨਾਲ ਕਰਕੇ ਇਹਦਾ ਪੱਕਾ ਹੱਲ ਕੱਢਿਆ ਜਾਵੇ ਚਾਹੇ ਇਸ ਵਾਸਤੇ ਸਾਨੂੰ ਇਨਵੈਸਟਮੈਂਟ ਤੇ ਵਾਸਤੇ ਕਿਉਂ ਨਾ ਹੋਰ ਸਾਧਨ ਜਟਾਣੇ ਪੈਣ ਤੇ ਤਾਂ ਕਿ ਸ਼ਹਿਰੀਆਂ ਨੂੰ ਇੱਕ ਸੁਰੱਖਿਅਤ ਸਿਹਤ ਦਾ ਵਾਤਾਵਰਨ ਸੁਰੱਖਿਅਤ ਜਿਹੜਾ ਮਤਲਬ ਹਵਾ ਦਾ ਵਾਤਾਵਰਨ ਸੁਰੱਖਿਅਤ ਇਹ ਪਾਣੀ ਹੈਗਾ ਸੁਰੱਖਿਅਤ ਜਿਹੜੀ ਜਿਹੜੀ ਆਬ ਹਵਾ ਹੈਗੀ ਹੈ ਉਹ ਲੋਕਾਂ ਨੂੰ ਯਕੀਨੀ ਬਣਾਈ ਜਾ ਸਕੇ ਜੀ ਇਸ ਕਰਕੇ ਅੱਜ ਅਸੀਂ ਇੱਥੇ ਸਾਰੇ ਲੋਕ ਜਿਹੜੇ ਲੋਕਲ ਰਹਿੰਦੇ ਨੇ ਉਹਨਾਂ ਨੇ ਵੀ ਕਿਹਾ ਕਿ ਸ਼ੁਰੂ ਟੈਂਪਰੇਚਰ ਸ਼ਿਫਟ ਹੋ ਗਿਆ ਕਿ ਥੋੜੀ ਕਿਤੇ ਜਾਵੇ ਕਿਥੇ ਨਾ ਕਿਥੇ ਤੁਹਾਨੂੰ ਲੱਗਦਾ ਨਹੀਂ ਕਾਫੀ ਦੇਰੀ ਹੋ ਰਹੀ ਹੈ ਇੱਕ ਡੰਪ ਦੇਖਿਆ ਵੀ ਗਿਆ ਸੀ ਉਹਦੇ ਆਪਣੇ ਕਾਲਾਲੀ ਸਾਈਡਾ ਤੇ ਪਰ ਹੁਣ ਸ਼ਿਫਟ ਨਹੀਂ ਹੋਇਆ ਨਹੀਂ ਸ਼ਿਫਟ ਨਹੀਂ ਹੋਇਆ ਜੀ ਉਹ ਉਹ ਵੀ ਕੋਈ ਹਾਲਾਕੇ ਟੈਂਪਰਰੀ ਹੱਲ ਉਹ ਨਿਕਲ ਸਕਦਾ ਹੈਗਾ ਪਰ ਅਲਟੀਮੇਟ ਹਾਲ ਹੈਗਾ ਕਿ ਇਹਦੀ ਕੂੜੇ ਦੀ ਜਿੱਥੋਂ ਪੈਦਾ ਹੁੰਦਾ ਕੂੜਾ ਉਸ ਲੈਵਲ ਦੇ ਘਰ ਦੇ ਵਿੱਚੋਂ ਮੈਨੇਜਮੈਂਟ ਸ਼ੁਰੂ ਹੋਣੀ ਚਾਹੀਦੀ ਤਿੰਨ ਤਿੰਨ ਲਫਾਬੇ ਲੱਗਣੇ ਚਾਹੀਦੇ ਤਿੰਨ ਤਿੰਨ ਕਲੈਕਸ਼ਨ ਹੋਣੀਆਂ ਚਾਹੀਦੀਆਂ ਔਰ ਉਹ ਕਲੈਕਸ਼ਨ ਸ਼ਾਮ ਨੂੰ ਡਿਸਪੋਜ਼ ਹੋ ਜਾਣਗੀਆਂ ਰਾਤ ਨੂੰ ਮੁਲਾਜ਼ਮ ਲੱਗਣਗੇ ਉਹ ਸ਼ਾਮ ਨੂੰ ਉਹਨਾਂ ਦਾ ਜਾ ਜਾ ਖਾਦ ਬਣ ਜੂਗੀ ਜਾਓ ਮਤਲਬ ਉਹ ਸ਼ਰਾਂਡੋਕੇ ਉਹ ਕੂੜਾ ਕੂੜਾ ਬਣ ਜੂਗਾ ਜਿਹੜਾ ਸੰਭਿਆ ਜਾਊਗਾ ਬੋਰੀਆਂ ਭਰ ਕੇ ਭੇਜਿਆ ਜਾਊਗਾ ਹੁਣ ਤੁਹਾਡੇ ਲੋਕ ਕੀ ਇਹਦਾ ਸਟੈਪ ਅਗਲਾ ਲਿਤਾ ਜਾਊਗਾ ਜਾਂ ਨਹੀਂ ਕੁਝ ਜਦਾਂ ਦੂਕਾ ਅਸੀਂ ਅਸੀਂ ਕੁਝ ਦਿਨ ਦੇਖਾਂਗੇ ਕਿ ਸਰਕਾਰ ਇਸ ਮਾਮਲੇ 'ਚ ਕਿੰਨਾ ਸਰਗਰਮੀ ਦਿਖਾਉਂਦੀ ਹੈ ਕਿੰਨਾ ਕਿ ਇੰਟਰਸਟ ਦਿਖਾਉਂਦੀ ਹੈਗੀ ਹੈ ਔ ਤਾਨਾ ਮਾਰਾ ਗਈ ਇਸ ਡੰਪ ਤੇ ਰਲ ਕੇ ਸ਼ਹਿਰੀ ਇੱਥੇ ਤਾਨਾ ਮਾਰਾ ਗਈ ਇਸ ਡੰਪ ਤੇ ਬਾਹਰ ਅਸੀਂ ਆਪ ਅਸੀਂ ਆਪ ਇੱਥੇ ਇਹ ਹਵਾ ਦਾ ਜਿਹੜਾ ਜਿਹੜਾ ਮਤਲਬ ਜ਼ਹਿਰੀਲੀ ਹਵਾ ਹੈਗੀ ਹੈ ਉਹਦੇ ਵਿੱਚ ਬੈਠਾਂਗੇ ਸਰਕਾਰ ਨੂੰ ਤਾਂ ਕਿ ਥੋੜੀ ਸੋਝੀ ਆਵੇ ਸਰਕਾਰ ਨੂੰ ਥੋੜਾ ਦਿਮਾਗ ਨੂੰ ਹਲੂਣਾ ਆਵੇ ਔਰ ਸਰਕਾਰ ਇਸ ਪਾਸੇ ਗੰਭੀਰਤਾ ਨਾਲ ਧਿਆਨ ਦੇਵੇ